ਉਹਨਾਂ ਦੀਆਂ ਆਪਾਂ ਫਾਈਲਾਂ ਭਰਾਤੀਆਂ, ਉਹਨਾਂ ਦੀਆਂ ਨਿ- ਨਿਕਲ ਗਈਆਂ।
ਹਾਂਜੀ ਹਾਂਜੀ,
ਜਿਹੜੀਆਂ ਆਪਾਂ ਤਿੰਨ ਸਾਲ ਤੋਂ ਪਟਾਕੇ ਲਾਉਂਦੇ ਪਏ, ਸਾਡੀ ਫਾਈਲਾਂ ਕੱਢਤੀਆਂ ਭਾਜੀ।
ਰਿਜੈਕਟ ਕਿਉਂ ਕੀਤੀਆਂ ਗਈਆਂ?
ਭਾਜੀ ਦੱਸਾਂ ਸੀ ਤੁਹਾਨੂੰ ਅਜੇ, ਜਿਨ੍ਹਾਂ ਦੀ ਅਸੀਂ ਫਾਈਲਾਂ ਆਪ ਭਰਾਈਆਂ, ਸਿਫਾਰਸ਼ੀ ਬੰਦੇ ਦੀਆਂ, ਜਿਨ੍ਹਾਂ ਨੇ ਪੈਸੇ ਦਿੱਤੇ ਆ, ਉਹਨਾਂ ਨਿਕਲ ਗਈਆਂ ਭਾਜੀ।
ਰੀਜ਼ਨ ਨਹੀਂ ਦੇ ਰਹੇ ਭਾਜੀ, ਰੀਜ਼ਨ ਦੇਣਗੇ ਤਾਂ ਹੀ ਪਤਾ ਲੱਗੂਗਾ। ਲਿਸਟ ਲੱਗ ਲਈ, ਰੀਜ਼ਨ ਦੇਣ। ਪੰਜ ਸੌ
ਤੁਸੀਂ ਕੀ ਕਿਹਾ?
ਅਸੀਂ ਫੁੱਦੂ ਰਹਿ ਗਏ ਭਾਜੀ।
ਦੀ ਫਾਈਲ ਦਾ ਪੰਜ ਹਜ਼ਾਰ ਰੇਟ ਕਰਤਾ ਇਹਨਾਂ ਨੇ।
ਅਸੀਂ ਨਹੀਂ ਪੈਸੇ ਦਿੱਤੇ, ਆਪਾਂ ਨਹੀਂ ਰਿਸ਼ਵਤ, ਆਪਾਂ ਨਹੀਂ ਪਹੁੰਚ ਲੜਾਈ। ਆਪਣਾ ਹੀ ਕਸੂਰ ਹੈ ਕਿ ਪਹਿਲਾਂ ਜਾ ਕੇ ਸਭ ਦੇ ਪੈਰੀ ਪਓ, ਮਿਲੋ ਜਾ ਕੇ ਪਹਿਲਾਂ ਸਾਰਿਆਂ ਨੂੰ।
ਕੀ ਕਹਿੰਦੇ, ਮਿਲੀ ਭਗਤ ਹੈ ਇਹ?
ਮਿਲੀ ਭਗਤ ਹੀ ਆ ਭਾਜੀ। ਭਾਈ ਸਾਡਾ ਜੀਐਸਟੀ ਜੈਨੂਇਨ ਦੋ ਹਜ਼ਾਰ ਸਤਾਰਾਂ ਜੀਐਸਟੀ ਸਾਡੀ ਫਾਈਲ। ਆਪਾਂ ਤਾਂ ਪੰਜ ਪੰਜ ਫਾਈਲਾਂ ਪਾਣ, ਆਪਾਂ ਦੋ ਫਾਈਲਾਂ ਪਾਣ ਵਾਲੇ ਬੰਦੇ ਆ ਭਾਜੀ। ਆਪਾਂ ਤਾਂ ਵੀਹ ਵੀਹ ਫਾਈਲਾਂ ਨਹੀਂ ਪਾਈਆਂ। ਸਾਡੇ ਕੋਲ ਨਹੀਂ ਹਰਾਮ ਦੀ ਕਮਾਈ ਹੈਗੀ ਭਾਜੀ, ਆਪਣੇ ਕੋਲ ਜੈਨੂਇਨ ਕਮਾਈ ਆ।
ਜਿਹੜੇ ਉਹ ਪੈਸੇ ਆ ਰਿਫੰਡੇਬਲ ਹੈ ਜਾਂ ਨਹੀਂ ਰਿਫੰਡੇਬਲ?
ਹਾਂਜੀ
ਜਿਹੜੇ ਪਾਏ ਆ ਰਿਫੰਡੇਬਲ
ਕੋਈ ਰਿਫੰਡੇਬਲ ਨਹੀਂ ਸਰਕਾਰਾਂ।
ਭਾਜੀ, ਮੇਰੀ ਦੋ ਹਜ਼ਾਰ ਤੇਈ ਚ ਵੀ ਨਿਕਲੀ ਸੀ, ਦੋ ਹਜ਼ਾਰ ਚੌਵੀ ਚ ਵੀ ਨਿਕਲੀ। ਮੈਨੂੰ ਤਿੰਨ ਸਾਲ ਹੋ ਗਏ ਪਟਾਕੇ ਲਾਉਂਦੇ ਭਾਜੀ। ਪਹਿਲਾਂ ਫੜੀਆਂ ਲਾਉਂਦੇ ਸੀਗੇ। ਇੱਕ ਇੱਕ ਨੌਲੇਜ ਆ ਪਟਾਕੇ ਦੀ ਆਪਾਂ ਨੂੰ, ਇਹਨਾਂ ਨੂੰ ਨੌਲੇਜ ਹੈਗੀ ਕਿਸੇ ਨੂੰ?
ਜੀ। ਜਿਵੇਂ ਕਿ ਤੁਸੀਂ ਐਡਵਾਂਸ ਚ ਪਟਾਕੇ ਵਾਲਿਆਂ ਨੂੰ ਵੀ ਦਿੱਤੇ ਹੋਣੇ, ਜਿੱਥੋਂ ਪਟਾਕਾ ਚੱਕਣਾ ਮਾ ਹਜੇ ਤੱਕ।
ਭਾਜੀ ਉੱਥੇ ਪੰਜ ਲੱਖ ਰੁਪਏ ਚ ਮੈਂ ਦਸ ਲੱਖ ਦਾ ਬਿੱਲ ਪਿਆ ਮੇਰੇ ਕੋਲ, ਬਿੱਲ ਮੰਗਾ ਲਿਆ ਮਾਲ ਦਾ, ਬਿੱਲ ਤੇ ਮਾਲ ਲਿਆ ਭਾਜੀ। ਜੀਐਸਟੀ ਕਰਕੇ ਤਾਂ ਨਹੀਂ, ਬਿਨਾਂ ਬਿੱਲ ਤੋਂ ਨਹੀਂ ਮਿਲਣਾ। ਮੈਂ ਕਿਹਾ ਕੋਈ ਗੱਲ ਨਹੀਂ, ਬਿੱਲ ਤੇ ਦੇ ਦੇ ਯਾਰ, ਕੰਮ ਤਾਂ ਕਰਨਾ, ਰੋਟੀ ਤਾਂ ਖਾਣੀ ਹੈ। ਔਰ ਰੋਜ਼ ਉਡੀਕਦੇ ਆ ਭਾਜੀ, ਦੀਵਾਲੀ ਆਣੀ ਹੈ ਯਾਰ, ਸਾਡੇ ਤਾਂ ਉੱਦਾਂ ਹੀ ਮਰਨ ਹੋ ਜਾਣਾ।
ਲੱਗਦਾ ਢਿੱਡ ਤੇ ਲੱਤ ਵੱਜੀ ਆ?
ਹਾਂਜੀ, ਭਾਜੀ ਵੱਜਦੀ ਪਈ ਆ, ਹੁਣੇ ਹੀ ਸਾਡਾ ਮਰਨ ਹੋਇਆ, ਪਰ ਬੁਰਾ ਹਾਲ ਹੋ ਗਿਆ ਸਾਡਾ ਤਾਂ।
ਲੱਗਦਾ ਢਿੱਡ ਤੇ ਲੱਤ ਵੱਜਦੀ ਆ?
ਉਹਦੇ ਤਰਾਹ ਨਿਕਲ ਗਏ ਸਾਡੇ ਤੇ ਨਾ ਨਿਕਲੀ ਬੋਡੀ ਆਸ ਹੁੰਦੀ, ਫਾਈਲ ਨਿਕਲਦੀ, ਆਸ ਹੁੰਦੀ, ਨਿਕਲ ਜਾਂਦੀ, ਨਹੀਂ ਨਿਕਲਦੀ ਕਿਸੇ ਭਾਈਚਾਰੇ ਦੀ ਨਿਕਲਦੀ। ਥੋੜੇ ਪਟਾਕੇ ਇੱਧਰ ਉੱਧਰ ਕਰ ਲਈਦੇ ਆ, ਤੂੰ ਲੈ ਲਾ ਪਟਾਕੇ ਭਰਾਵਾ, ਜੋ ਸਾਡੀ ਕਿਸਮਤ ਸਹੀ ਆ। ਉਹ ਸਾਡੇ ਇੰਨਾ ਨਾ ਧੱਕਾ ਕਰੋ, ਸਾਡੀ ਫਾਈਲ ਹੀ ਨਾ ਨਿਕਲੇ ਯਾਰ।
ਦੋਸਤੋ, ਫਾਈਲ ਪਈ ਸੀ ਪੰਦਰਾਂ ਸੌ, ਜਿਹੜੇ ਰਿਜ਼ਲਟ ਨਿਕਲਦੇ ਆ ਉਹ ਕੁਝ ਤੀਹ ਦੁਕਾਨਾਂ ਦੇ ਆ, ਪਰ ਸੱਤਰ ਦੁਕਾਨਾਂ, ਚਾਲੀ ਦੁਕਾਨਾਂ ਹੈਗੀਆਂ ਦਾਣਾ ਮੰਡੀ, ਬਾਕੀ ਹੈਗੀਆਂ ਛੇ ਜਗ੍ਹਾ 'ਚ। ਦੋਸਤਾਂ ਨੇ ਫਾਈਲਾਂ ਬਹੁਤ ਭਰੀਆਂ, ਉਹ ਕੁਝ ਫਾਈਲਾਂ ਰਿਜੈਕਟ ਕੀਤੀਆਂ ਗਈਆਂ, ਗਿਆਰਾਂ ਸੌ ਦੇ ਪਲੱਸ ਰਿਜੈਕਟ ਹੋ ਗਈਆਂ। ਅਸੀਂ ਕੁਝ ਸੇਲ ਟੈਕਸ ਦੇ ਨੰਬਰ ਗਲਤ ਲੱਗੇ ਹੋਏ ਆ, ਕੁਝ ਸੇਲ ਟੈਕਸ ਵਾਲਿਆਂ ਨੇ ਫਾਈਲਾਂ ਬਾਹਰ ਕੱਢੀਆਂ, ਜੀਐਸਟੀ ਵਾਲਿਆਂ ਨੇ, ਪਰ ਪੁਲਿਸ ਵਿਭਾਗ ਵੱਲੋਂ ਕੋਈ ਫਾਈਲ ਬਾਹਰ ਨਹੀਂ ਕੱਢੀ ਗਈ। ਇਹ ਸਾਰੀਆਂ ਫਾਈਲਾਂ ਜੀਐਸਟੀ ਵੱਲੋਂ ਕੱਢੀਆਂ ਗਈਆਂ, ਪਰ ਅਸੀਂ ਰਿਕਵੈਸਟ ਕੀਤੀ ਹੈ ਕਿ ਜੀਐਸਟੀ ਵਾਲੇ ਦੁਬਾਰਾ ਇਹਨੂੰ ਇੱਕ ਰਿਵਿਊ ਕਰਨਗੇ, ਚੈੱਕ ਕਰਨਗੇ, ਜਿਨ੍ਹਾਂ ਦੀ ਫਾਈਲ ਸਹੀ ਹੋਊਗੀ ਉਹ ਫਿਰ ਦੁਬਾਰਾ ਇੱਥੇ ਆਊਗੀ। ਹੁਣ ਸੋਮਵਾਰ ਨੂੰ ਗਿਆਰਾਂ ਵਜੇ ਡਰਾ ਨਿਕਲੇਗਾ ਸਾਰੀਆਂ ਜਗ੍ਹਾ ਦਾ, ਛੇ ਜਗ੍ਹਾ ਛੇ ਜਗ੍ਹਾ। ਪਰ ਕੱਲ ਜਿਹੜਾ ਵੀ ਜੀਐਸਟੀ ਜਿਸ ਕੋ ਬੰਦੇ ਨੇ ਨਹੀਂ ਭਰੇ, ਉਹ ਕੱਲ ਅੱਜ ਭਰ ਦੇਵੇ ਤਾਂ ਕਿ ਉਹਦੇ ਕੋਲ ਕਾਗਜ਼ ਮਿਲ ਜਾਣ। ਉਹਨਾਂ ਨੇ ਜੀਐਸਟੀ ਚੈੱਕ ਕਰਕੇ ਤੁਹਾਡੀ ਫਾਈਲ ਸਿਲੈਕਟ ਕਰ ਦੇਣੀ ਹੈ ਔਰ ਪੁਲਿਸ ਡਿਪਾਰਟਮੈਂਟ ਨੂੰ ਦੇਣੀ ਹੈ। ਇਹਦੇ ਵਿੱਚ ਪੁਲਿਸ ਡਿਪਾਰਟਮੈਂਟ ਦਾ ਕੋਈ ਰੋਲ ਨਹੀਂ। ਜੀਐਸਟੀ ਨੇ ਇਹ ਸਾਰੀ ਸ਼ੈਤਾਨੀ ਕੀਤੀ ਹੈ। ਇਹਨਾਂ ਨੂੰ ਚਾਹੀਦਾ ਜਿਨ੍ਹਾਂ ਨੇ ਕੈਜੂਅਲ ਨੰਬਰ ਭਰੇ ਆ, ਉਹਨਾਂ ਨੂੰ ਸਿਲੈਕਟ ਕਰ ਦੇਣਾ ਚਾਹੀਦਾ। ਔਰ ਦੂਸਰੀ ਗੱਲ, ਮੈਂ ਸਾਰੇ ਦੋਸਤਾਂ ਨੂੰ ਅਪੀਲ ਕਰਦਾ, ਸ਼ਾਂਤੀ ਨਾਲ ਆਪਾਂ ਦੀਵਾਲੀ ਮਨਾਣੀ ਹੈ। ਇਹ ਸਾਂਝਾ ਤਿਉਹਾਰ ਹੈ, ਹਿੰਦੂ, ਸਿੱਖ, ਮੁਸਲਮਾਨ, ਈਸਾਈ, ਇਹ ਸਾਂਝਾ ਤਿਉਹਾਰ ਹੈ, ਆਪਾਂ ਖੁਸ਼ੀ ਖੁਸ਼ੀ ਮਨਾਈਏ। ਜੈ ਹਿੰਦ, ਜੈ ਭਾਰਤ।
ਜੀ, ਅੱਜ ਡੀਸੀ ਆਫਿਸ ਦਾ ਡਰਾਅ ਕਰਾ ਕੀਤਾ ਜਾਣਾ ਜਾਣਾ ਸੀ, ਆਪਣਾ ਜਿਹਦੇ 'ਤੇ ਸਾਨੂੰ ਟੋਟਲ ਪੰਦਰਾਂ ਸੌ ਛੱਬੀ ਫਾਈਲਾਂ ਆਈਆਂ ਸੀ, ਜਿਹਦੇ 'ਚੋਂ ਗਿਆਰਾਂ ਸੌ ਚਾਲੀ ਫਾਈਲਸ ਜੀ ਐਸ ਟੀ ਡਿਪਾਰਟਮੈਂਟ ਵੱਲੋਂ ਕੈਂਸਲ ਕੀਤੀਆਂ ਗਈਆਂ ਸੀ, ਜੋ ਅੱਜ ਇੱਥੇ ਬੈਠ ਕੇ ਮੀਟਿੰਗ ਕਰਕੇ ਡਿਸਾਈਡ ਕੀਤਾ ਗਿਆ ਹੈ ਕਿ ਕੱਲ੍ਹ ਦਾ ਇੱਕ ਕੱਲ੍ਹ ਦਾ ਇੱਕ ਦਿਨ ਇਹਨਾਂ ਨੂੰ ਦਿੱਤਾ ਜਾਊਗਾ। ਜੋ ਜੋ ਆਪਣੀ ਫਾਈਲ ਰਿਵਿਊ ਕਰਾਉਣਾ ਚਾਹੁੰਦਾ ਹੈ ਜੀ ਐਸ ਟੀ ਡਿਪਾਰਟਮੈਂਟ, ਕੱਲ੍ਹ ਬੈਠ ਕੇ ਉਹ ਫਾਈਲਸ ਇੱਕ ਵਾਰ ਰਿਵਿਊ ਕਰ ਲੂਗਾ ਐਂਡ ਜੇ ਉਹਦੇ 'ਚ ਕੋਈ ਚੇਂਜ ਹੁੰਦਾ ਸਾਨੂੰ ਕਨਵੇ ਕਰ ਦੇਣਗੇ। ਉਹ ਫਾਈਲ ਅਸੀਂ ਦੁਬਾਰਾ ਡਰਾਅ 'ਚ ਪਾ ਕੇ ਫਿਰ ਮੰਡੇ ਅਸੀਂ ਡਰਾਅ ਕੱਢਾਂਗੇ ਜੀ।
ਸਰ, ਜੇ ਤੁਸੀਂ ਨੋਰਮਸ ਰੱਖੇ ਨੇ, ਉਹੀ ਰਹਿਣਗੇ?
ਨੋਰਮ ਸੇਮ ਰਹਿਣਗੇ ਜੀ।
ਤੇ ਮੰਡੇ ਕਿੰਨੇ ਡਰਾ ਕੱਢੇ ਜਾਣਗੇ ਸਰ?
ਹਾਂਜੀ। ਜੀ, ਅਜੇ ਟਾਈਮ ਅਸੀਂ ਕੱਲ੍ਹ ਅਸੀਂ ਫਾਈਨਲਾਈਜ਼ ਕਰਾਂਗੇ ਸ਼ਾਮੀ। ਕੱਲ੍ਹ ਇੱਕ ਵਾਰ ਜੀ ਐਸ ਟੀ ਇੱਕ ਵਾਰ ਡਿਪਾਰਟਮੈਂਟ ਸਾਨੂੰ ਕਲੀਅਰੈਂਸ ਦੇ ਦੇ, ਤੇ ਫਿਰ ਅਸੀਂ ਫਿਰ ਟਾਈਮ ਕਨਵੇ ਕਰ ਦਾਂਗੇ।
ਤੇ ਸਰ, ਸਾਰੀ ਸਾਰੀ ਮਾਰਕੀਟਾਂ ਦੇ ਡਰਾਅ ਹੁਣ ਸੋਮਵਾਰ ਹੀ ਕੱਢੇ ਜਾ ਰਹੇ?
ਇਕੱਠੇ, ਹਾਂਜੀ, ਛੇ ਸਾਈਟਾਂ ਜੀ, ਇਕੱਠੇ ਹੀ ਹੋਊਗਾ ਮੰਡੇ।
ਸਰ, ਇੱਕ ਉਹ ਕਹਿ ਰਹੇ ਨੇ ਕਿ ਜੀਐਸਟੀ ਅਸੀਂ ਅਪਲਾਈ ਪਿਛਲੀ ਵਾਰ ਕਰਦੇ ਸੀ ਤੇ ਸਾਡੀ ਫਾਈਲ ਸਬਮਿਟ ਕਰ ਲੈਂਦੇ ਸੀ। ਹੁਣ ਕਹਿ ਰਹੇ ਨੇ ਕਿ ਜੀਐਸਟੀ ਨੰਬਰ ਚਾਹੀਦਾ ਹੈ।
ਹਾਂ, ਕੈਜੂਅਲ ਦਾ ਸਿਸਟਮ ਪੈ ਰਿਹਾ ਵੀ ਕੈਜੂਅਲ ਫਾਈਲ ਕੋਈ।
ਇਹ ਜੀ ਐਸ ਟੀ ਡਿਪਾਰਟਮੈਂਟ ਤਾਂ ਹੀ ਕੱਲ੍ਹ ਇੱਥੇ ਬੈਠ ਕੇ ਇਹਨਾਂ ਦੇ ਜੋ ਜੋ ਡਾਊਟਸ ਐਂਡ ਕਨਫਿਊਜ਼ਨ ਹੈ ਕਲੀਅਰ ਕਰ ਦੇਣਗੇ।
ਸਰ, ਅੱਜ ਦਾ ਸਰ ਅੱਜ ਦਾ ਡਿਲੇ ਕਿਉਂ ਕੀਤਾ ਗਿਆ?
ਜੀ ਸਰ, ਠੀਕ ਹੈ ਜੀ।
ਕਾਰਨ ਕੀ ਸੀਗਾ?
ਮੈਂ ਆਲਰੇਡੀ ਯਾਰ ਦੱਸਤਾ ਯਾਰ ਸਾਰਾ ਕਾਰਨ।
ਜੀ ਜੀ
ਜੀ ਐਸ G S T ਆਪਣਾ ਡਿਪਾਰਟਮੈਂਟ ਨੇ ਕੱਲ੍ਹ ਇੱਕ ਵਾਰ ਰਿਵਿਊ ਕਰਨੀ ਫਾਈਲ ਦੁਬਾਰਾ,
G S T, G S T.
ਠੀਕ ਹੈ ਜੀ।
ਜੋ ਇੱਥੇ ਆਪਣਾ ਲੋਕਾਂ ਦੀ ਕਨਫਿਊਜ਼ਨ ਉਹਨੂੰ ਕਲੀਅਰ ਕਰ ਦਾਂਗੇ।
ਠੀਕ ਹੈ ਸਰ, thank you.
ਉਹਨਾਂ ਨੂੰ ਕੈਂਸਲ ਹੋਣ ਦਾ ਰੀਜ਼ਨ ਉਹਨਾਂ ਨੂੰ ਦੱਸ ਦਿੱਤਾ ਜਾਊਗਾ।